ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਆ Fastway Sandesh। ਅੱਜ ਅਸੀਂ ਪਹੁੰਚੇ ਹਾਂ ਡਿਸਟ੍ਰਿਕਟ ਗੁਰਦਾਸਪੁਰ, ਹਲਕਾ ਡੇਰਾ ਬਾਬਾ ਨਾਨਕ ਦੇ ਕਲਾਨੌਰ, ਜਿੱਥੇ ਕਿ ਅੱਜ ਸਾਡੇ ਨਾਲ ਜੁੜ ਚੁੱਕੇ ਨੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਰਦਾਰ ਰਣਜੀਤ ਸਿੰਘ ਜੀ ਬਾਠ। ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਮੈਂ ਰਣਜੀਤ ਸਿੰਘ ਬਾਠ, ਚੇਅਰਮੈਨ ਮਾਰਕੀਟ ਕਮੇਟੀ ਕਲਾਨੌਰ। ਅੱਜ ਅਸੀਂ ਅੱਜ ਸਾਡੇ ਜੋ ਲੋਕ ਸਭਾ ਦੇ ਇੰਚਾਰਜ ਲਾਏ ਨੇ, ਸਾਡਾ ਛੋਟਾ ਵੀਰ ਸ਼ੈਰੀ ਕਲਸੀ ਜੀ, ਉਹਨਾਂ ਨੇ ਅੱਜ ਕਾਗਜ਼ ਜਿਹੜੇ ਨੇ ਐਸ ਡੀ ਐਮ ਸਾਹਿਬ ਦੇ ਜਿਹੜੇ ਨੇ ਉਹ ਭਰਨੇ ਨੇ।
ਜੀ
ਅੱਜ ਅਸੀਂ ਆਪਣੀ ਟੀਮ ਲੈ ਕੇ ਉੱਥੇ ਤੇ ਪਹੁੰਚ ਰਹੇ ਹਾਂ, ਜੋ ਕਿ ਅਸੀਂ ਚਾਹੁੰਦੇ ਹਾਂ ਕਿ ਸਾਡੀ ਲੋਕ ਸਭਾ ਦੀ ਜਿਹੜੀ ਸੀਟ ਆ, ਅਸੀਂ ਵੱਧ ਤੋਂ ਵੱਧ ਵੋਟਾਂ ਦੇ ਨਾਲ ਜਿਤਾ ਕੇ ਤੇ ਸ਼ੈਰੀ ਭਾ ਨੂੰ ਲੋਕ ਸਭਾ ਦੇ ਵਿੱਚ ਭੇਜੀਏ ਅਸੀਂ।
ਜੀ। ਜਿਵੇਂ ਸਰ ਸਾਡਾ ਬਾਰਡਰ ਏਰੀਆ ਪੈ ਜਾਂਦਾ, ਸਾਡੇ ਏਰੀਆ ਨੂੰ ਕੋਈ ਇੰਡਸਟਰੀ ਨਹੀਂ ਲੱਗਦੀ। ਆਪਾਂ ਜੇ ਮੰਨ ਲਓ ਕਿ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੇ ਟਿਕਟ ਕੱਢਦੇ ਆ, ਇੱਥੋਂ ਗੁਰਦਾਸਪੁਰ ਦੇ ਲੋਕ ਸਭਾ ਦੇ ਵਿੱਚ ਜਾ ਕੇ ਮਸਲੇ ਰੱਖਣਗੇ ਤੇ ਸਾਡੇ ਏਰੀਆ ਨੂੰ ਕੋਈ ਇੰਡਸਟਰੀ ਲੱਗ ਜੇ, ਜਿਹੜੇ ਸਾਡੇ ਨੌਜਵਾਨ ਪੜ੍ਹੇ ਲਿਖੇ ਕੁਝ ਬਾਹਰ ਚਲੇ ਗਏ ਨੇ, ਕੁਝ ਵਿਚਾਰੇ ਨਸ਼ਿਆਂ ਦੇ ਵੱਸ ਪੈ ਗਏ ਨੇ, ਉਹਨਾਂ ਨੂੰ ਕੋਈ ਰੁਜ਼ਗਾਰ ਮਿਲ ਸਕੇ। ਕੀ ਕਹਿਣਾ ਚਾਹੋਗੇ ਸਰ ਇਸ ਬਾਰੇ?
ਸਾਡੇ ਜੋ ਲੋਕ ਸਭਾ ਦੇ ਇੰਚਾਰਜ ਦਿੱਤੇ ਨੇ ਸਾਡੇ ਪਾਰਟੀ ਨੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਉਹ ਕੋਈ ਬਹੁਤ ਵਧੀਆ ਇਨਸਾਨ ਨੇ, ਜਿਨ੍ਹਾਂ ਨੂੰ ਕਿ ਪੂਰੇ ਲੋਕ ਸਭਾ ਦੇ ਹਲਕੇ, ਜਿੰਨੇ ਵੀ ਹਲਕੇ ਪੈਂਦੇ ਨੇ, ਨੌ ਹਲਕੇ, ਉਹਨਾਂ ਦੇ ਵਿੱਚ ਜੋ ਜੋ ਵੀ ਸਮੱਸਿਆ ਨੇ, ਉਹ ਹਰ ਸਮੱਸਿਆ ਦੇ ਬਾਰੇ ਉਹਨਾਂ ਨੂੰ ਖੁਦ ਨੂੰ ਪਤਾ ਵਾ।
ਜੀ
ਅਸੀਂ ਵੀ ਅਪੀਲ ਕਰਾਂਗੇ ਉਹਨਾਂ ਨੂੰ ਕਿ ਜੋ ਸਮੱਸਿਆ ਵਾ ਸਾਡੇ ਹਲਕੇ ਦੀਆਂ ਨੇ, ਉਹਨਾਂ ਨੂੰ ਤੁਸੀਂ ਪਾਰਲੀਮੈਂਟ ਦੇ ਵਿੱਚ ਰੱਖੋ ਅਤੇ ਸਾਡਾ ਹਲਕਾ ਜਿਹੜਾ ਬੈਕਵਰਡ ਏਰੀਆ ਵਾ, ਇਹਨੂੰ ਥੋੜ੍ਹਾ ਜਿਹਾ ਤਰੱਕੀ ਦੇ ਵਿੱਚ ਲਿਆਂਦਾ ਜਾਵੇ, ਡਿਵੈਲਪ ਕੀਤਾ ਜਾਵੇ।
ਜੀ, ਠੀਕ ਹੈ ਜੀ। ਸਰ, ਕੀ ਨਾਲੇ ਦੇ ਪਿੰਡ ਪਿੰਡ ਦੇ ਵਿੱਚ ਪ੍ਰਚਾਰ ਚੱਲ ਰਿਹਾ ਆ, ਅਮਨ ਸ਼ੇਰ ਸਿੰਘ ਜੀ ਸ਼ੈਰੀ ਕਲਸੀ ਜੀ ਰੋਡ ਸ਼ੋਅ ਵੀ ਕੱਢ ਰਹੇ ਆ, ਲੋਕ ਪ੍ਰਿਯੰਤਾ ਕਿੱਦਾਂ ਦੀ, ਸਪੋਰਟ ਕਿੱਦਾਂ ਦੀ ਮਿਲ ਰਹੀ ਹੈ?
ਲੋਕਾਂ ਦੇ ਮਨ ਦੇ ਵਿੱਚ ਇੱਕ ਵਧੀਆ ਉਤਸ਼ਾਹ ਆ ਕਿ ਐਤਕਾਂ ਇੱਕ ਨਵਾਂ ਲੋਕ ਸਭਾ ਦਾ ਇੰਚਾਰਜ, ਨਵੀਂ ਪਾਰਟੀ, ਇੱਕ ਨਵੀਂ ਸੋਚ ਜਿਹੜੀ ਆ ਉਹ ਪੈਦਾ ਹੋਈ ਆ।
ਜੀ ਜੀ,
ਪਿਛਲੇ ਪਿਛਲੇ ਸਮਾਂ ਦੇ ਵਿੱਚ ਬੀਜੇਪੀ ਨੇ ਅਕਾਲੀ ਦਲ ਇਕੱਠੇ ਲੜਦੇ ਰਹੇ ਨੇ ਚੋਣ ਇੱਥੇ, ਉਹਨਾਂ ਨੂੰ ਵੀ ਲੋਕਾਂ ਨੇ ਪਰਖ ਲਿਆ। ਉਸ ਤੋਂ ਬਾਅਦ ਦੇ ਵਿੱਚ ਕਾਂਗਰਸ ਵੀ ਇੱਥੋਂ ਕਾਫੀ ਵਾਰੀ ਲੋਕ ਸਭਾ ਦੇ ਇੰਚਾਰਜ ਰਹੇ ਨੇ, ਉਹਨਾਂ ਨੂੰ ਵੀ ਲੋਕਾਂ ਨੇ ਦੇਖਿਆ। ਲੋਕ ਚਾਹੁੰਦੇ ਨੇ ਕਿ ਐਤਕਾਂ ਇੱਕ ਨਵਾਂ ਬਦਲ ਦਈਏ ਅਤੇ ਨਵਾਂ ਇੱਕ ਨੌਜਵਾਨ ਸ਼ੈਰੀ ਕਲਸੀ ਨੂੰ ਇੱਥੋਂ ਜਿਤਾ ਕੇ ਅਤੇ ਲੋਕ ਸਭਾ ਦੇ ਵਿੱਚ ਭੇਜੀਏ, ਕਿਉਂਕਿ ਉਹਨਾਂ ਦੀ ਵੀ ਇੱਕ ਪਰਖ ਕੀਤੀ ਜਾਵੇ ਕਿ ਇੱਕ ਆਮ ਆਦਮੀ ਪਾਰਟੀ ਦੀ ਨਵੀਂ ਸੋਚ ਨੂੰ ਵੇਖਿਆ ਜਾਵੇ। ਤਾਂ ਸਾਨੂੰ ਪੂਰਨ ਆਸ ਹੈ ਕਿ ਸਾਡੀ ਲੋਕ ਸਭਾ ਦੀ ਜਿਹੜੀ ਆ ਸੀਟ ਆ, ਅਸੀਂ ਇੱਥੋਂ ਜਿੱਤ ਕੇ ਅਤੇ ਲੋਕ ਸਭਾ ਦੇ ਵਿੱਚ ਜਾ ਕੇ ਜੋ ਹਲਕੇ ਦੇ ਮੁੱਦੇ ਨੇ, ਉਹਨਾਂ ਨੂੰ ਆਪਾਂ ਉੱਥੇ ਪੂਰੇ ਉਜਾਗਰ ਕਰਾਂਗੇ।
ਠੀਕ ਹੈ, ਧੰਨਵਾਦ ਜੀ। ਅੱਛਾ ਜੀ, ਹੁਣ ਸਾਡੇ ਨਾਲ ਜੁੜ ਚੁੱਕੇ ਨੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਡੇਰਾ ਬਾਬਾ ਨਾਨਕ ਤੋਂ ਸਤਨਾਮ ਸਿੰਘ ਬਾਜਵਾ ਜੀ। ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਸਰ, ਸਾਡੇ ਜਿਹੜੇ ਲੋਕ ਸਭਾ ਚੋਣਾਂ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਉਹਨਾਂ ਦਾ ਲੋਕ ਪ੍ਰਿਯੰਤਾ ਕਿੱਦਾਂ ਦੀ ਲੱਗਦੀ ਹੈ? ਐਰਕੀ ਕੀ ਮੁਕਾਬਲਾ ਬਣੂਗਾ ਹਲਕਾ ਡੇਰਾ ਬਾਬਾ ਨਾਨਕ ਔਰ ਡਿਸਟ੍ਰਿਕਟ ਗੁਰਦਾਸਪੁਰ ਦਾ?
ਵੇਖੋ ਜੀ, ਯੰਗ ਲੀਡਰ ਨੇ ਤੇ ਨੌਜਵਾਨ ਨੇ।
ਜੀ ਜੀ
ਮੈਂ ਤਾਂ ਇਹੋ ਹੀ ਕਹਾਂਗਾ ਸਾਰੇ ਗੁਰਦਾਸਪੁਰ ਲੋਕ ਸਭਾ ਹਲਕਾ ਦੇ ਵੋਟਰਾਂ ਸਪੋਰਟਰਾਂ ਨੂੰ ਕਿ ਇਸ ਵਾਰ ਕੋਈ ਬੰਬੇ ਤੋਂ ਹੀਰੋ ਨਹੀਂ, ਕੋਈ ਜੱਦੀ ਪੁਸ਼ਤੀ ਲੀਡਰ ਨਹੀਂ, ਤੁਹਾਡਾ ਆਪਣਾ ਭਰਾ ਵਾ, ਤੁਹਾਡਾ ਆਪਣਾ ਬੇਟਾ ਵਾ, ਲੋਕਲ ਲੀਡਰ ਆ, ਯੰਗ ਹੈ, ਆਮ ਘਰ ਤੋਂ ਉੱਠਿਆ ਹੋਇਆ ਵਾ।
ਜੀ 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 ਜੀ
ਉਹਨੂੰ ਵੱਧ ਤੋਂ ਵੱਧ ਲੀਡਾਂ ਦੇ ਨਾਲ ਜਿਤਾ ਕੇ ਲੋਕ ਸਭਾ ਆਪਣਾ ਐਮਪੀ ਬਣਾ ਕੇ ਜਿਹੜਾ ਵਾ ਉਹ ਭੇਜੀਏ, ਤਾਂ ਕਿ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜੋ ਕਮੀਆਂ ਰਹਿ ਜਾਂਦੀਆਂ ਨੇ ਉਹ ਵੀ ਅਸੀਂ ਪੂਰੀਆਂ ਕਰ ਸਕੀਏ।
ਜੀ
ਜਿਵੇਂ ਕਿ ਫੰਡ ਦੀ ਗੱਲ ਕਰੀਏ, ਸੈਂਟਰ ਨੇ ਸਾਡਾ ਡੱਕਿਆ ਹੋਇਆ ਵਾ। ਜੇ ਸਾਡੇ ਐਮਪੀ ਜਿੱਤ ਕੇ ਲੋਕ ਸਭਾ ਜਾਣਗੇ ਤਾਂ ਉਮੀਦ ਹੈ ਕਿ ਜਿਹੜਾ ਫੰਡ ਸਾਡਾ ਸੈਂਟਰ ਨੇ ਰੋਕਿਆ ਉਹਨੂੰ ਰਿਲੀਜ਼ ਵੀ ਕਰਨਾ ਪਏਗਾ।
ਜੀ ਜੀ ਠੀਕ ਹੈ
ਸੋ ਬਹੁਤ ਵਧੀਆ ਲੀਡਰ ਨੇ, ਯੰਗ ਲੀਡਰ ਨੇ ਤੇ ਆਮ ਘਰ ਤੋਂ ਉੱਠੇ ਹੋਏ ਨੇ।
ਜੀ।
ਅਸੀਂ ਕਹਿ ਸਕਦੇ ਹਾਂ ਕਿ ਸਾਡਾ ਭਰਾ ਹੀ ਆ ਇੱਕ, ਆਮ ਘਰ ਤੋਂ ਉੱਠਿਆ ਵਾ।
ਜੀ ਜੀ
ਕਦੇ ਵੀ ਅਸੀਂ ਉਹਨਾਂ ਕੋਲ ਕੰਮ ਲੈ ਕੇ ਜਾਂਦੇ ਹਾਂ ਨਾ, ਕਿੰਨਾ ਵੀ ਜ਼ਰੂਰੀ ਹੋਵੇ, ਅਸੀਂ ਬਾਹੋਂ ਫੜ ਕੇ ਕਈ ਵਾਰੀ ਗੱਡੀ 'ਚੋਂ ਲਾਹ ਕੇ ਉਹਨਾਂ ਨੂੰ ਕਹਿੰਦੇ ਕਿ ਸ਼ੈਰੀ ਭਾਜੀ ਆਹ ਸਾਡਾ ਕੰਮ ਆ, ਇੱਕ ਫੋਨ ਅਫਸਰ ਨੂੰ ਕਰ ਦਿਓ, ਇੰਨੇ 'ਚ ਸਾਡਾ ਕੰਮ ਹੋ ਜਾਣਾ ਵਾ, ਤੇ ਕਦੀ ਉਹਨਾਂ ਨੇ ਨਾ ਨਹੀਂ ਕੀਤੀ।
ਜੀ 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 ਠੀਕ ਹੈ।
ਧੰਨਵਾਦ।